ਲੰਗਰਾਂ ਦਾ ਵੈਰੀ।
ਉਹ ਤੇ ਬੰਦ ਕਰਦੇ ਨੇ, ਘਰ ਜਿਹਾ ਬਣਾਇਆ।
ਆ ਸੋਹਣੀ ਹੋਈ ਆ ਨਾ, ਕਲਰ ਬਹੁਤ ਪਿਆਰੇ। ਹਜੂਰ ਸਾਹਿਬ ਆਏ ਹਾਂ, ਕਾਲੀ ਘਟਾ ਛਾ ਗਈ ਆ। ਹਨੇਰ ਵੇਖੋ ਕਿੰਨਾ ਆ ਇੱਕਦਮ। ਆ ਤੇਰ੍ਹਵੀਂ ਮੰਜ਼ਿਲ ਤੇ ਉਹ ਥੱਲੇ ਵੇਖੋ ਕੀ ਹਾਲ ਹੋ ਰਿਹਾ। ਦੂਰ ਦੂਰ ਤੱਕ ਕਾਲੇ ਬੱਦਲ ਛਾਏ ਦੇ। ਲਿਫਾਫੇ ਕਿੱਥੋਂ ਕਿੱਥੋਂ ਤੱਕ ਉੱਡ ਰਹੇ ਨੇ। ਆਪ ਤੇਰ੍ਹਵੀਂ ਮੰਜ਼ਿਲ ਤੇ ਆਪਾਂ ਹੈਗੇ ਆ ਤੇ ਲਿਫਾਫੇ ਇਸ ਤੋਂ ਵੀ ਉੱਤੇ ਉੱਤੇ ਜਾ ਰਹੇ ਨੇ। ਆ ਵੇਖੋ ਲਿਫਾਫੇ, ਬਹੁਤ ਜ਼ਬਰਦਸਤ ਹਨੇਰ ਆ। ਉਹ ਸੱਚਖੰਡ ਸਾਹਿਬ, ਗੋਦਾਵਰੀ ਨਦੀ ਦਰਿਆ। ਹਜ਼ੂਰ ਸਾਹਿਬ ਆਏ ਹਨ ਨੰਦੇੜ, ਪ੍ਰਾਹੁਣੇ ਖਾਣ ਲੱਗੇ ਆ ਤੇ ਇੱਥੇ ਵੀ ਉਲਟਾ ਚਸ਼ਮਾ ਲਵਾ ਲਿਆ ਇਹਨਾਂ ਨੇ। ਅੱਜ ਗੁਰਦੁਆਰਾ baoli sahib ਚੱਲੇ ਆ, ਉੱਥੇ ਪਾਤਸ਼ਾਹ ਜੀ ਦੇ ਘੋੜੇ ਨੇ। ਉਹ ਹੈ ਗੁਰਦੁਆਰਾ ਵੇਖਣ ਜਾਣਾ, ਕਿੱਥੇ ਹੈਗਾ ਇਹ ਪਤਾ ਨਹੀਂ ਹੈਗਾ ਸਾਨੂੰ, ਉਹੀ ਜਾ ਰਹੇ ਆ। ਅੱਜ ਧੁੱਪ ਵੇਖੋ ਪਰ ਕਿੱਡੀ ਤਿੱਖੀ ਆ, ਪੂਰਾ ਲਿਸ਼ਕ ਰਿਹਾ ਧੁੱਪ ਨਾਲ ਕੰਮ, ਗਰਮੀ ਬਹੁਤ ਲੱਗ ਰਹੀ। ਤੇ ਜਾ ਕੇ ਲੱਭਦੇ ਆ, ਚਲੋ ਚੱਲੀਏ ਉੱਥੇ ਜਾ ਕੇ ਤੁਹਾਨੂੰ ਦਰਸ਼ਨ ਕਰਾਉਂਦੇ ਪਾਤਸ਼ਾਹ ਜੀ ਦੇ ਘੋੜੇ ਦੇ। ਸਵਾਰੀ ਵਾਲਾ ਘੋੜਾ ਹੈਗਾ ਪਾਤਸ਼ਾਹ ਦਾ, ਕਾਲਾ ਨਮਕ। ਲੱਭਦੇ ਲੱਭਾਨੇ ਇੱਥੇ ਆਏ ਆਪਾਂ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਵਸਤੂ ਸੰਗ੍ਰਹਾਲਿਆ, ਗੁਰੂ ਗੋਬਿੰਦ ਸਿੰਘ ਜੀ ਅਜਾਇਬ ਘਰ। ਲਓ ਜੀ, ਲੱਭਦੇ ਲੱਭਦੇ ਜੀ ਆਪਾਂ ਇੱਥੇ ਆ ਗਏ ਹਾਂ। ਅੰਦਰ ਤਾਂ ਸ਼ਾਇਦ ਇਹ ਤਾਲੇ ਲੱਗੇ। ਉਹ ਦੇਖੋ ਜੀ ਬੱਤਖਾਂ ਸੋਹਣੀਆਂ ਹੀ ਆ ਨਾ, ਕਲਰ ਬਹੁਤ ਪਿਆਰੇ। ਇਹ ਵੀ ਭਾਵੇਂ ਪੈਣ ਅੱਗੋਂ, ਰੰਗ ਬਹੁਤ ਵਧੀਆ ਵੇਖਾਂਗੇ। ਇਹ ਤਲਾਬ ਆ ਜੀ, ਆਹ ਤਲਾਬ ਉਸ ਤਰ੍ਹਾਂ ਦਾ। ਹੋਰ ਵੀ ਸੰਗਤਾਂ ਬੈਠੀਆਂ ਨੇ ਇੱਥੇ।
ਨਜ਼ਾਰਾ ਰੰਗ ਵੀ ਲਾਵੇ ਕੀ
ਕਿਰਾਏ ਬਣਾਏ ਹੋਏ ਆ ਜੀ ਵੱਡੇ ਵੱਡੇ। ਉੱਤੋਂ ਦੇਖਦੇ ਜੀ ਵਿੱਚ ਕੀ ਹੈਗਾ। ਮਿਊਜ਼ੀਅਮ ਚ ਆਏ ਹਾਂ, ਅਜਾਇਬ ਘਰ ਲੱਭਦੇ ਲੱਭਦੇ ਇੱਥੇ ਪਹੁੰਚੇ ਹਾਂ। ਵੀਹ ਰੁਪਏ ਟਿਕਟ ਹੈਗੀ ਇੱਥੇ ਅੰਦਰ ਜਾਣ ਦੀ, ਪਰ ਹਜੇ ਬੰਦ ਹੈਗਾ ਮਿਊਜ਼ੀਅਮ। ਗੱਲਬਾਤ ਕੀਤੀ ਉਹਨਾਂ ਨਾਲ, ਪੁੱਛਿਆ ਉਹਨਾਂ ਨੂੰ, ਕਹਿੰਦੇ ਲਾਈਟ ਕਰਕੇ ਬੰਦ ਹੈਗਾ ਵਾ, ਇੱਕ ਦੋ ਘੰਟੇ ਲੱਗ ਸਕਦੇ ਆ। ਬਾਕੀ ਖੂਬਸੂਰਤ ਬਣਿਆ ਹੈ। ਗੁਰੂ ਗੋਬਿੰਦ ਸਿੰਘ ਜੀ ਦੀ ਸਵਾਰੀ ਵਾਲੇ ਘੋੜੇ ਉਹ ਦੂਸਰੇ ਪਾਸੇ ਹੈਗੇ ਨੇ, ਉੱਧਰ ਵੀ ਜਾਵਾਂਗੇ, ਉੱਧਰ ਤੁਹਾਨੂੰ ਦਿਖਾਉਂਦੇ ਹੁੰਦੇ ਜਾ ਕੇ। ਚਲੋ, ਲੱਭਦੇ ਲੱਭਾਉਂਦੇ ਪਹੁੰਚ ਗਏ ਆ ਜੀ ਗੁਰਦੁਆਰਾ baoli sahib, ਉਹ ਸਾਹਮਣੇ।
ਬੋਲੀ ਚੰਗੀ।
ਉੱਥੇ ਘੋੜੇ ਬੱਝੇ ਹੋਏ ਜੀ, ਦੇਖ ਕੇ ਆਉਂਦੇ ਅੰਦਰ। ਗੱਦੀ ਵਾਲਾ ਘੋੜਾ ਪਾਤਸ਼ਾਹੀ ਦਸਵੀਂ baba anmol singh ji। ਅੰਦਰ ਜਾਣ ਤੋਂ ਪਹਿਲਾਂ ਇਹ ਜ਼ਰੂਰੀ ਹਦਾਇਤਾਂ। ਕਰੋ ਜੀ ਦਰਸ਼ਨ ਇਹਨਾਂ ਦੇ।
ਬੇਟਾ ਰਹੋ।
ਰੰਗ ਸੀ ਨਹੀਂ ਬੰਨੀ ਪੈ। ਇਹ ਵੀ ਬੜਾ ਘੱਟ ਉੱਚਾ ਹੀ ਆ ਉਹਦੇ ਤੇ।
ਗੁਰਦੁਆਰਾ ਘੋੜਿਆਂ ਦੀ ਸੇਵਾ ਵਾਸਤੇ।
ਮੂੰਹ ਲਾਉਣ ਵਾਲਾ ਸੇਵਾ ਜਹਾਜ਼
ਉਹ ਘੋੜਾ ਚੈੱਕ ਕਰ ਕਿੱਡਾ ਸ਼ਾਨਦਾਰ।
ਤੇ ਉਹ ਪਿੱਛੇ ਉਹਦਾ ਕਿੱਦਾਂ ਮੂੰਹ ਲਾਉਣ
ਘੋੜੇ ਵਧੀਆ ਵੀ ਉੱਚੇ ਲੰਬੇ। ਓਏ ਹੋਏ, ਕਿਆ ਬਾਤ। ਦਿਲਸ਼ੇਰ ਯੋਧਾ। ਓਏ ਹੋਏ, ਪਿਓਰ ਚਿੱਟਾ ਘੋੜਾ ਚੈੱਕ, ਪੂੰਛ ਕਿੱਡੀ ਲੰਬੀ ਹੈ।
ਚਲੇਲਾ।
ਕਿਆ ਬਾਤ ਹੈ, ਕਰੋ ਜੀ ਦਰਸ਼ਨ। ਪਵਨ ਗੱਦੀ ਵਾਲਾ ਘੋੜਾ ਪਾਤਸ਼ਾਹੀ ਦਸਵੀਂ। ਕਰੋ ਜੀ ਦਰਸ਼ਨ ਸੰਗਤਾਂ।
ਇਹ ਕਹਿੰਦਾ ਸਾਰੇ
baba anmol singh ji ਇਸ ਘੋੜੇ ਦਾ ਨਾਮ ਹੈ। ਆ ਘੋੜੇ ਭਜਾਉਣ ਵਾਸਤੇ ਜੀ ਪੂਰੀ ਉਹਨਾਂ ਦੀ ਹੈਗੀ ਆ। ਉਹ ਦੇਖੋ ਜੀ, ਉੱਧਰ ਵੀ ਸਾਰਾ ਖੁੱਲ੍ਹਾ ਗਰਾਊਂਡ, ਬਹੁਤ ਵਧੀਆ ਵਾ ਇੱਥੇ। ਸਾਫ ਸਫਾਈ ਦਾ ਪੂਰਾ ਧਿਆਨ ਰੱਖਿਆ ਹੋਇਆ।
ਉਹਨੇ ਫਿਰ ਮਗਰ ਚੱਲ
ਪੁਰਾਤਨ ਬਾਉਲੀ, ਉਹਦੇ ਵੀ ਦਰਸ਼ਨ ਕਰਾਉਣੇ। ਕਰੋ ਜੀ ਦਰਸ਼ਨ ਇਤਿਹਾਸਕ baoli sahib।
ਇੱਥੇ ਕੀ ਹੂੰ।
ਬਹੁਤ ਡੂੰਘਾ ਬਹੁਤ। ਬਾਬਾ ਜੀ ਆਰਾਮ ਕਰ ਰਹੇ ਨੇ। ਇਹ ਆਪਣਾ ਅਜਾਇਬ ਘਰ ਆ ਜੀ, ਇਹ ਹੈ ਬੰਦ ਆ। ਇਹ ਵੀ ਜੋ ਖੁੱਲ੍ਹਦਾ ਤੁਹਾਨੂੰ ਇਹਦੇ ਵੀ ਦਰਸ਼ਨ ਕਰਾਵਾਂਗੇ। ਉਹ ਗੁਰਦੁਆਰਾ ਸਾਹਿਬ ਆ, ਉੱਧਰ ਨਿਸ਼ਾਨ ਸਾਹਿਬ ਲੱਗੇ ਨੇ। ਉਹ ਉੱਧਰਲੇ ਪਾਸੇ ਇਸ ਤੋਂ ਅੱਗੇ ਉੱਧਰ ਘੋੜੇ ਬੱਝੇ ਹੋਏ ਨੇ ਜੀ, ਅਸਤਬਲ ਉੱਧਰ ਹੈਗਾ।
फोन चालू, गाड़ी के आगे खड़ा मेरे कोई बाजू में आया है, मेरे को आवाज सुनने में नहीं आया। अरे आज जूनी गड्डी है, नवी गड्डी से चार हजार नानी हीरा वास्ते मेरा फोन चालू है, मैं सुन रहा आपकी गाड़ी।
ਅਰਦਾਸ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੇ ਗੁਰੂ ਨਾਨਕ ਲਈ ਧਿਆਇ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੇ ਹੋਈ ਸਹਾਇ। ਅਰਜਨ ਹਰਗੋਬਿੰਦ ਨੋ।
ਗੁਰਦੁਆਰੇ ਜਿੱਥੇ ਹੈਗੇ ਨੇ ਪਾਤਸ਼ਾਹ ਜੀ ਦੇ ਘੋੜੇ, ਆਪਾਂ ਤੇ ਚੈੱਕ ਕਰ ਰਹੇ ਹਾਂ, ਆਪਾਂ ਦੇਖ ਆਏ ਹਾਂ। ਹੁਣ ਘਰਦਿਆਂ ਨੂੰ ਵੀ ਲੈ ਕੇ ਚੱਲੇ ਹਾਂ। ਉਹ ਘਰ ਦੇ ਆ ਰਹੇ ਪਿੱਛੇ ਪਿੱਛੇ।
ਸੇਵਾ ਸੰਭਾਲ ਦਾ ਧਿਆਨ ਪੂਰਾ ਰੱਖਿਆ ਜਾ ਰਿਹਾ, ਸਾਫ ਸਫਾਈ ਵਧੀਆ।
ਰਣਜੀਤ ਸਿੰਘ ਹੈ ਨਾ ਸ਼ੇਰੇ ਪੰਜਾਬ ਦੇ, ਉਹਨਾਂ ਦੇ ਹੱਥ ਦਾ ਖੂਹਾ ਹੈਗਾ ਜੀ।
ਹਾਂਜੀ।
ਪਹਿਲੇ ਸਿਰਫ ਪਾਣੀ ਦਾ ਕੰਮ ਕੀਤਾ, ਫਿਰ ਗੁਰਦੁਆਰਾ ਬਣਾਤਾ।
ਮੈਂ ਇਸ ਤਰ੍ਹਾਂ ਉਹਨਾਂ ਹੀ ਬਣਾਇਆ।
ਹਾਂ, ਬਣਾ ਉਹਨਾਂ ਨੇ ਬਣਾਇਆ ਸੱਚਖੰਡ ਗੁਰੂ।
ਹਾਂ, ਪਾਣੀ ਦਾ ਇੰਤਜ਼ਾਮ ਕੀਤਾ, ਆਪਣੇ ਘੋੜੇ ਇੱਥੇ ਛੱਡੇ।
ਪਹਿਲੇ ਪਾਣੀ ਦਾ ਕੰਮ ਕੀਤਾ। ਇਹ ਸੌ ਫੁੱਟ ਹੈਗਾ ਪੂਰਾ,
ਰੋਕਦੇ ਸੀ ਪੁੱਤਰ ਲੋਕੀ ਇਹਨੂੰ,
ਪੂਰਾ ਸੌ ਫੁੱਟ ਹੈਗਾ।
ਸੋ
ਤੇ ਪਾਤਸ਼ਾਹ ਰੋਕ ਗਏ ਆ, ਉਹਨਾਂ ਨੇ ਯਾਦ ਨਹੀਂ ਕਹੀ ਬਣਾਉਣੀ।
ਦਰਵਾਜ਼ਾ ਹੈਗਾ, ਸੁਰੰਗ ਹੈਗਾ, ਸਿੱਧਾ ਹੀ ਸੱਚਖੰਡ ਦਾ ਖੂਹਾ ਹੈ ਨਾ।
ਉਹਦਾ ਕੱਖ ਨਹੀਂ ਰਹੇਗਾ, ਕਹਿੰਦਾ ਨਾ ਰਵੇ।
ਇੱਕ ਅੰਮ੍ਰਿਤ ਕੁੰਡ ਸੇ ਲੈਂਦੇ, ਦੂਜੀ ਘਾਗਰ ਉੱਥੇ ਖੂਹੇ ਸੇ ਉੱਥੇ ਖੁੱਲਾ ਮਾਤਾ।
ਉਹ ਕਹਿੰਦਾ ਸੀ ਨਾ ਰਵੇ, ਨਹੀਂ ਰਹਿੰਦਾ ਤੇ ਮੈਂ ਬਣਾਉਣਾ ਆਪਣਾ।
ਹੂੰ
ਬਸ ਯਹੀ ਇਤਿਹਾਸ ਹੈਗਾ ਜੀ ਖੂਹੇ ਦਾ, ਖੂਹੇ ਦਾ ਮੇਨ ਹੈ।
ਸਾਰਾ ਇੰਤਜ਼ਾਮ ਮਹਾਰਾਜਾ ਰਣਜੀਤ ਸਿੰਘ ਨੇ ਕੀਤਾ ਪੁੱਤਰ।
ਉਹ ਗੇਟ ਬਾਰੇ ਕੀ ਹੈਗਾ?
ਗੇਟ ਜਿਹੜਾ ਇਹ ਸੁਰੰਗ ਹੈਗਾ, ਸੱਚਖੰਡ ਦਾ ਖੂਹਾ ਹੈ ਨਾ ਨਿਸ਼ਾਨ ਦੇ ਕੋਲ।
ਹੂੰ
ਪਹਿਲੀ ਘਾਗਰ ਅੰਮ੍ਰਿਤ ਕੁੰਡ ਸੇ ਆਂਦੀ, ਦੂਜੀ ਘਾਗਰ ਉੱਥੇ ਖੂਹੇ ਸੇ ਲੈਂਦੇ।
ਅੱਛਾ,
ਦੋ ਘਾਗਰ ਚ ਮਹਾਰਾਜ ਦਾ ਪੰਜੀ ਸਥਾਨ ਆਉਲਾ ਮੰਜੀ ਸਾਹਿਬ।
ਉਹ ਗੇਟ ਹੈਗਾ।
ਫਿਰ ਰਸਤਾ ਜਮਾ ਕੇ ਫੋਟੋ ਜਾਓ।
ਠੀਕ ਹੈ ਜੀ, ਵਿੱਚੋਂ ਵਿੱਚ ਉਹਨੇ ਇੰਤਜ਼ਾਮ ਕੀਤਾ,
ਇਹ ਜਿਹੜੀ ਇਹ ਜਿਹੜੀ ਸੇਵਾ ਹੈ ਕੁਲਵੰਤ ਸਿੰਘ ਬਾਬਾ ਜੀ ਕਰਦੇ, ਬ੍ਰਹਮਚਾਰੀ ਬਾਬਾ ਜੀ।
ਉਹੀ ਕਰਦੇ ਉਹ ਉਹ ਬ੍ਰਹਮਚਾਰੀ ਨੇ।
ਅੰਦਰ ਕੋਈ ਵੀ आता नहीं शादीशुदा ब्रह्मचारी।
ਠੀਕ ਠੀਕ।
पहले मोनी सिंह बाबा जी था, धुपिया सिंह बाबा जी, मोनी सिंह बाबा जी।
ਹਮ ਨਹੀਂ ਹੀ ਪਹਿਲਾਂ ਹੁਣ ਇਹ ਹੂੰ
ਇਸ ਤਰ੍ਹਾਂ ਬਰਥਡੇ ਸੀ, ਇਸ ਤਰ੍ਹਾਂ ਅੱਛਾ ਲੰਗਰ ਚੱਲਦਾ ਸੀ ਉਹਨਾਂ ਦਾ।
ਵਾਹਿਗੁਰੂ
ਇਹ ਧੁਪਿਆ ਸਿੰਘ ਬਾਬਾ ਪੱਚੀ ਸਾਲ ਹੋ ਗਏ।
ਹੋ ਗਿਆ।
ਪਰਸੋਂ ਪਰਸੋਂ ਪ੍ਰੋਗਰਾਮ ਕੀਤਾ ਉਹਨਾਂ ਦਾ, ਬਹੁਤ ਵੱਡਾ ਪ੍ਰੋਗਰਾਮ, ਬਹੁਤ ਪੰਜਾਬ ਸੀ ਸੰਗਤ ਆਈ।
ਆਂਦੀ ਆ ਉਹਨਾਂ ਦੇ ਕਹਿਣ ਤੇ।
ਇਹ ਗੁਰੂ ਗ੍ਰੰਥ ਭਵਨ ਹੈਗਾ, ਜਿਹੜਾ ਹੈਗਾ ਨਾ ਭਵਨ ਹੈਗਾ, ਗੁਰਦੁਆਰੇ ਦੇ ਜਿਹੜੇ ਵੀ ਕੰਮ ਹੁੰਦੇ ਉੱਥੇ ਹੁੰਦੇ।
ਹਾਂਜੀ, ਭਵਨ ਆ ਭਵਨ ਚ ਸੰਗਤ ਨੂੰ ਉੱਥੇ ਸੱਦਦੇ ਆ, ਇਕੱਠਾ ਇਕੱਠ ਕਰਦੇ ਆ।
ਹਾਂ, ਬਹੁਤ ਬੱਚੀ ਸੰਗਤ, ਬਹੁਤ ਸੰਗਤ ਬੈਠ ਸੰਗਤ ਬੈਠਦੀ ਬਹੁਤ।
ਠੀਕ ਠੀਕ
ਹਾਂ, ਇੱਥੇ ਚਾਰ ਨਗਰ ਕੀਰਤਨ ਆਉਂਦੇ ਹੋਲ ਹੋਲਾ ਮੇਲਾ, ਦੁਸਹਿਰਾ, diwali ਦਾ, vaisakhi ਦਾ।
ਹੋ ਚੁੱਕੇ, ਹੁਣ ਵੀ ਮਨਾਏ ਜਾਂਦੇ ਆ।
ਹਾਂ, ਚਾਰ ਨਗਰ ਕੀਰਤਨ ਆਉਣਾ ਹੀ ਆਉਣਾ ਸਾਲ ਨੂੰ।
ਆਹੋ, ਨਹੀਂ ਕਦੇ ਕੋਸ਼ਿਸ਼ ਕਰਾਂਗੇ ਇੱਥੇ ਆਉਣ ਦੀ।
ਹਾਂ, ਤੁਸੀਂ ਦਰਸ਼ਨ ਕਰੇਗਾ ਅਮੋਲਕ ਸਿੰਘ ਬਾਬਾ ਜੀ ਕਾ ਘੋੜਿਆਂ
ਹੂੰ ਹੂੰ
ਹਾਂ, ਕਰ ਲਈਏ, ਕਰ ਲਈਏ, ਕਰ ਲਈਏ, ਦੇਖ ਕੇ ਆਏ ਹਾਂ।
ਦੇ। ਅਮੋਲਕ ਸਿੰਘ ਬਾਬਾ ਜੀ ਦੇ ਕਰ ਲੈਣਾ, ਮਨਵੀ ਕਾ ਮਨ ਦੱਸ ਦੇਣਾ।
ਉਹ ਨਮੋ ਕੀਤੇ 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 ਕੀਤੇ।
ਮਹਾਰਾਜ ਦੀ ਸਵਾਰੀ ਰਹਿੰਦੀ ਉਹ ਅਮੋਲਕ ਸਿੰਘ ਦੇ ਬਾਬਾ ਜੀ।
ਠੀਕ ਠੀਕ।
ਪਸੀਨਾ ਪਸੀਨਾ ਹੋ ਜਾਂਦਾ।
ਹਾਂ, ਅਨਮੋਲ ਸਿੰਘ।
ਨਗਰ ਨਗਰ ਹੱਲਾ ਹੁੰਦਾ ਨਾ ਉੱਥੇ, ਹੱਲਾ ਹੋ ਕੇ ਉੱਥੇ ਆ ਕੇ ਲੁਕ ਜਾਣਾ। ਫਿਰ ਗੁਰਦੁਆਰਾ ਮਾਲਕ ਚਲੇ ਜਾਂਦੇ ਉੱਥੇ ਸੱਚਖੰਡੀ ਦਸਵੇਂ ਪਾਸੇ, ਫਿਰ ਘੋੜਾ ਖੁੱਲਾ ਹੋ ਜਾਂਦਾ।
ਹੂੰ
ਤੁਹਾਡੇ ਮਾਈਆਂ ਬੀਬੀਆਂ ਬੱਚੇ ਕੱਚੇ ਸਭ ਪੰਖੇ ਲਗਾਉਂਦੇ, ਪਸੀਨਾ ਪਸੀਨਾ ਹੋ ਜਾਣਾ। ਹੋਲੇ ਮਹੱਲੇ ਕੋ ਤਾਂ ਬਹੁਤ ਪਸੀਨਾ ਹੁੰਦਾ, ਬਹੁਤ ਪੰਖੇ ਲੱਗਦੇ ਉੱਥੇ। ਬਸ ਇਹੀ ਕੀ ਇਤਿਹਾਸ ਹੈਗਾ ਜੀ ਕੁਏਂ ਦਾ।
ਓਕੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ।
ਸੋ ਇਹ ਸੀ ਇਤਿਹਾਸ ਗੁਰਦੁਆਰਾ baoli sahib ਜੀ।
ਅਜਾਇਬ ਘਰ ਆਏ ਹਾਂ ਆਪਾਂ, Guru Gobind Singh ji museum. Ticket counter ਹੈਗਾ, ਵੀਹ ਰੁਪਏ ਟਿਕਟ ਇੱਕ ਇਹਨਾਂ ਦੀ। ਟਿਕਟਾਂ ਆਪਾਂ ਲੈ ਲਈਆਂ ਸਾਰਿਆਂ ਦੀਆਂ। ਉਹ ਸਾਰੇ ਨੇ ਹੈਗੇ ਨੇ, ਘੁੰਮ ਰਹੇ ਨੇ। ਚੱਲਦੇ ਹਾਂ ਆਪਾਂ ਵੀ ਉਹਨਾਂ ਕੋਲ।
ਆ ਵੇ, ਲੋਕਾਂ ਨੇ ਤੋੜੀ ਹੋਈ।
ਥੋੜੀਆਂ ਜਿਹੀਆਂ ਨਿਕਲਦੀਆਂ ਵਿੱਚੋਂ।
ਹਾਂ ਮਾਤਾ ਸ਼੍ਰੀ, ਠੀਕ ਹੋ?
ਉਹ ਉੱਥੇ ਬੰਦ ਕਰਦੇ ਨੇ, ਘਰ ਜਿਹਾ ਬਣਾਇਆ ਬੱਤਖਾਂ ਦਾ, ਉਹ ਘਰ
ਹਾਂ, ਉਹ ਜਗ੍ਹਾ ਬੱਤਖਾਂ ਦਾ ਮਿਊਜ਼ੀਅਮ ਚੱਲੇ ਆ ਜੀ। ਕਰੋ ਜੀ ਦਰਸ਼ਨ ਪੁਰਾਣੀਆਂ ਚੀਜ਼ਾਂ ਦੇ। ਰੱਥ ਅੰਦਰ ਵੀਡੀਓਗ੍ਰਾਫੀ ਅਲਾਊਡ ਨਹੀਂ ਹੈਗੀ ਤੇ ਆਪਾਂ ਫਿਰ ਵੀਡੀਓਗ੍ਰਾਫੀ ਅੰਦਰ ਬਣਾਈ ਨਹੀਂ, ਪਰ ਅੰਦਰ ਮਿਊਜ਼ੀਅਮ ਬਹੁਤ ਸੋਹਣਾ ਹੈਗਾ ਸੀ, ਵੇਖਣ ਵਾਲੀ ਚੀਜ਼ ਹੈ, ਜ਼ਰੂਰ ਆ ਕੇ ਵੇਖੋ। ਟਿਕਟ ਵੀ ਕੋਈ ਏਡੀ ਮਹਿੰਗੀ ਨਹੀਂ ਹੈਗੀ, ਵੀਹ ਰੁਪਏ ਟਿਕਟ ਆ, ਪਰ ਅੰਦਰ ਬਹੁਤ ਵਧੀਆ ਚੀਜ਼ ਆ, ਜ਼ਰੂਰ ਆ ਕੇ ਦੇਖਣਾ ਇੱਥੇ। ਧੁੱਪ ਬਹੁਤ ਜ਼ਿਆਦਾ ਵਾ, ਉਹ ਰੈਸਟ ਕਰਨ ਲੱਗ ਪਏ ਨੇ ਆਪਣੇ ਬੰਦੇ। ਬਾਪੂ ਜੀ ਉੱਧਰ ਬਹਿ ਗਏ ਨੇ, ਬਾਕੀ ਦੋ ਨੇ ਉੱਧਰ ਨੇ। ਧੁੱਪ ਬਹੁਤ ਤੇਜ਼ ਆ। ਮਿਊਜ਼ੀਅਮ ਦੇ ਦਰਸ਼ਨ ਕਰ ਰਹੇ ਹਾਂ, ਹੁਣ ਜਾ ਰਹੇ ਹਾਂ ਜੀ ਵਾਪਸ ਆਪਾਂ ਆਪਣੇ ਰੂਮ ਵੱਲ। ਸਾਰੇ ਆ ਰਹੇ ਨੇ। ਬਾਜ਼ਾਰ ਖਰੀਦਦਾਰੀ ਹੋਣ ਲੱਗ ਪਈ ਆ ਜੀ ਅੱਜ।
ਕੁੰਡੀ ਲੈ ਲਈ ਇੱਕ ਨਾ ਕਿੱਥੋਂ ਮਿਲੀ?
ਹਾਂ,
ਨਿਸ਼ਾਨ ਹੈਗਾ ਕਿ ਖੁੱਲਦਾ ਨਹੀਂ ਹੈ।
ਸ਼ਾਪਿੰਗ ਹੋ ਰਹੀ।
ਯਾਰ ਤੂੰ ਵੀ ਵੀਡੀਓ ਬਣਾਉਣੀ।